ਜਿਹੜੇ ਜਵਾਨ ਨੇ, ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ, ਹਰ ਰੋਜ਼ ਪੁੰਨ ਤਾਂ ਖੱਟ ਕੇ ਹੀ ਆਓਗੇ। ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹਾਲਾਤ, ਭਾਈ ਭਾਈ ਦਾ ਵੈਰੀ ਹੈ, ਸਕਿਆਂ ਚਾਚਿਆਂ ਤਾਇਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ, ਖੂਨ ਚਿੱਟਾ ਹੋ ਗਿਆ। ਐਸਐਸਪੀ ਐਸਐਸਐਫ ਪੰਜਾਬ, ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ, ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ। ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ ਪੰਜਾਬ ਹੋਣਗੇ। ਜਿਹੜੇ ਜਵਾਨ ਨੇ, ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ, ਹਰ ਰੋਜ਼ ਪੁੰਨ ਤਾਂ ਖੱਟ ਕੇ ਹੀ ਆਓਗੇ। ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹਾਲਾਤ, ਭਾਈ ਭਾਈ ਦਾ ਵੈਰੀ ਹੈ, ਸਕਿਆਂ ਚਾਚਿਆਂ ਤਾਇਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ, ਖੂਨ ਚਿੱਟਾ ਹੋ ਗਿਆ, ਲਾਲਚ ਵੱਧ ਗਏ। ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕਿ ਗੱਡੀ ਮੂਹਰੇ ਕਦੇ ਘੁੱਗੀ ਵੀ ਆ ਜੇ ਨਾ, ਅਸੀਂ ਤਾਂ 2 ਮਿੰਟ ਉੱਥੇ ਖੜ ਕੇ ਵੀ ਮੌਨ ਧਾਰ ਲੈਂਦੇ ਹਾਂ ਯਾਰ ਕਿ ਯਾਰ ਪੰਛੀ ਸੀ, ਜਨੌਰ ਸੀ, ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹ ਆਲ੍ਹਣੇ ਚ ਉਡੀਕਦੇ ਹੋਣਗੇ, ਕੀ ਹੋ ਗਿਆ ਇਹ। ਚਲੋ ਕੋਈ ਨਹੀਂ, ਇਹੀ ਹੈ ਕਿ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ। ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ, ਦੁੱਖ ਅੱਧੇ ਕਰਨੇ ਆ, ਖੁਸ਼ੀਆਂ ਦੁੱਗਣੀਆਂ ਕਰਨੀਆਂ। ਪੰਜਾਬ ਦੀ ਸੜਕ ਤੇ ਕੋਈ ਆਵੇ, ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ, ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ, ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ। ਕਈ ਵਾਰੀ ਕੀ ਹੁੰਦਾ, ਤੁਸੀਂ ਆਪ ਸਹੀ ਹੁੰਦੇ ਹੋ, ਅਗਲਾ ਗਲਤ ਹੁੰਦਾ ਉਧਰੋਂ, ਉਹਦਾ ਕੀ ਕਰ ਸਕਦੇ ਹੋ ਫਿਰ ਤੁਸੀਂ? ਸੋ ਹਰ ਚੀਜ਼ ਚੈੱਕ ਕਰਾਂਗੇ ਔਰ ਜਿਵੇਂ ਤੁਸੀਂ ਕਹੋਗੇ। ਔਰ ਸਭ ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦਿੰਦਾ ਕਿ ਦੇਖੋ, ਟ੍ਰੈਫਿਕ ਤਾਂ ਏਡੀਜੀਪੀ ਸਾਹਿਬ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ, ਪਰ ਐਸਐਸਐਫ ਦੇ ਵਿੱਚ SSP SSF Punjab, SSP SSF Punjab, ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ, ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ। ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ ਪੰਜਾਬ ਹੋਣਗੇ। ਸੋ ਇੱਕ ਸਪੋਰਟਸਮੈਨ ਹੈ, ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਉਹਨੂੰ ਪਤਾ ਜੇ ਫਾਊਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ ਯੈਲੋ ਕਾਰਡ ਆ ਜਾਂਦਾ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ ਐਸਐਸਐਫ ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ।